ਅੱਜ 5 ਰੁਪਏ ਦੇ ਵਿੱਚ ਤੁਹਾਡਾ ਪੇਟ ਸਹੀ ਕਰਾਂਗੇ, 5 ਰੁਪਏ ਦੇ ਵਿੱਚ ਤੁਹਾਡੀਆਂ ਨਜ਼ਰਾਂ ਠੀਕ ਕਰਾਂਗੇ। ਤੁਸੀਂ ਕਹਿ ਰਹੇ ਹੋ ਕਿ ਅੱਜ 5 ਰੁਪਏ ਦਾ ਤੁਹਾਨੂੰ ਨੁਸਖਾ ਦਵਾਂਗੇ ਜਿਹੜਾ 50,000 ਦੀਆਂ ਦਵਾਈਆਂ ਫੇਲ ਕਰ ਦੇਗਾ।
ਬਾਰ-ਬਾਰ ਲੋਕਾਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੁੰਦੀ ਹੈ, ਬਾਰ-ਬਾਰ ਟੱਟੀਆਂ ਦੀ ਪ੍ਰੋਬਲਮ ਹੁੰਦੀ ਹੈ, ਬਾਰ-ਬਾਰ ਉਹਨਾਂ ਨੂੰ ਲੀਵਰ ਦੇ ਵਿੱਚ ਇਸ਼ੂਜ਼ ਆਉਂਦੇ ਆ। ਬਹੁਤ ਸਾਰੇ ਲੋਕਾਂ ਦੇ ਤੁਸੀਂ ਦੇਖਿਆ ਹੋਊਗਾ, ਆਪਾਂ ਸੁਣਦੇ ਹਾਂ, ਆਮ ਅਕਸਰ ਸੁਣਦੇ ਹਾਂ ਵੀ ਗਰਮੀ ਪੈ ਗਈ ਜੀ ਸਰੀਰ 'ਚ। ਤਾਂ ਗਰਮੀ ਪੈਣ ਦਾ ਮਤਲਬ ਕੀ ਹੈ? ਜਦੋਂ ਤੁਹਾਡੀ ਰਿਪੋਰਟ ਦੇ ਅੰਦਰ ਬਿਲੀਰੂਬਿਨ ਦੀ ਮਾਤਰਾ ਵਧਣ ਲੱਗ ਜਾਵੇ।
ਇਹਨਾਂ ਪੱਤਿਆਂ ਨਾਲ ਕੀ ਕਰਨ ਵਾਲੇ ਨੇ ਔਰ ਨਾਲ ਹੀ ਕੁਝ ਪੱਤੇ ਹਰੇ ਨੇ ਤੇ ਜੂਸ ਜਿਹੜਾ ਇਹਨਾਂ ਦਾ ਮੈਨੂੰ ਲੱਗਦਾ ਬਣਾ ਕੇ ਰੱਖਿਆ ਇਹ ਲਾਲ ਹੈ। ਇਹ ਵੀ ਅਸੀਂ ਕਾਰਨ ਸਮਝਾਂਗੇ ਕਿ ਕੀ ਕਾਰਨ ਹੈ।
ਤੁਸੀਂ ਅੱਧਾ ਗਲਾਸ ਵੀ ਰੋਜ਼ ਪੀਣਾ ਸ਼ੁਰੂ ਕਰੋ ਤੇ ਸਾਰਾ ਪਰਿਵਾਰ ਪੀਣਾ ਸ਼ੁਰੂ ਕਰੋ ਨਾ ਜੀ, ਤੇ ਮੈਂ ਕਹਿੰਦਾ ਪੰਜਵੇਂ ਕੁ ਦਿਨ ਦੇ ਵਿੱਚ ਵਿੱਚ ਤੁਹਾਨੂੰ ਸਮਝ ਆ ਜੂ ਵੀ ਕੀ ਸਾਨੂੰ ਵਾਕਈ ਲੋੜ ਹੈ ਕੋਈ ਬਹੁਤੀ ਕੰਪਲੀਕੇਸ਼ਨ 'ਚ ਪੈਣ ਦੀ। ਤੁਹਾਡੇ ਸੈੱਲ ਰੋਜ਼ ਨਵੇਂ ਬਣ ਰਹੇ ਆ, ਰੋਜ਼ ਨਵੇਂ ਟੁੱਟ ਰਹੇ ਆ, ਰੋਜ਼ ਨਵੇਂ ਬਣ ਰਹੇ, ਰੋਜ਼ ਨਵੇਂ ਟੁੱਟ ਰਹੇ। ਉਹਨਾਂ ਸੈੱਲਾਂ ਨੂੰ ਜਿਹੜੀ ਨਿਊਟ੍ਰੀਸ਼ਨ ਦੀ ਲੋੜ ਆ, ਉਹਨਾਂ ਸੈੱਲਾਂ ਨੂੰ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਵਾਈਟਲਸ ਦੀ ਨੀਡ ਆ, ਉਹ ਇਹ ਚੀਜ਼ਾਂ 'ਚੋਂ ਪੂਰੀ ਹੋ ਸਕਦੀ ਆ। ਭੁੱਲਣ ਸ਼ਕਤੀ, ਯਾਦ ਸ਼ਕਤੀ 'ਚ ਇਸ਼ੂਜ਼ ਆਉਂਦੇ ਆ, ਉਹਨਾਂ ਲੋਕਾਂ ਵਾਸਤੇ ਵੀ ਰਾਮਬਾਣ ਆ। ਮੋਰ ਓਵਰ ਬਹੁਤ ਸਾਰੇ ਲੋਕਾਂ ਨੂੰ ਇੱਕ ਪ੍ਰੋਬਲਮ ਹੁੰਦੀ ਹੈ, ਕੋਲੈਸਟਰੋਲ ਹਾਈ ਰਹਿਣ ਲੱਗ ਜਾਂਦਾ, ਉਹਨਾਂ ਲੋਕਾਂ ਵਾਸਤੇ ਵੀ ਕੰਮ ਕਰਦਾ। ਕੁਝ ਲੋਕਾਂ ਦੇ ਵਿੱਚ ਬਲੱਡ ਦਾ ਜਿਹੜਾ HB ਹੁੰਦਾ, ਹੀਮੋਗਲੋਬਿਨ ਹੁੰਦਾ, ਉਹ ਘਟਦਾ ਹੁੰਦਾ, ਤਾਂ ਉਹਨਾਂ ਲੋਕਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਜਿਹੜੀ ਪਾਈ ਜਾਂਦੀ ਹੈ ਉਹ ਹੁੰਦੀ ਹੈ ਵੀ ਆਇਰਨ ਦੀ ਮਾਤਰਾ ਵੀ ਲੋ ਹੁੰਦੀ ਹੈ, ਤਾਂ ਉਹਨਾਂ ਲੋਕਾਂ ਵਾਸਤੇ ਵੀ ਇਹ ਰਾਮਬਾਣ ਆ।
ਸਭ ਤੋਂ ਵੱਡਾ ਫਾਇਦਾ ਕਿਸ ਚੀਜ਼ ਨੂੰ ਹੋਊਗਾ ਇਹਦਾ?
ਓਵਰਆਲ ਜਿਹੜੀ ਨਿਊਰੋਲੋਜੀਕਲ ਤੁਹਾਡੀ ਸਿੰਪਟਮਸ ਨੇ, ਜਿਹੜੀ ਨਾੜੀਆਂ ਦੇ ਵਿੱਚ ਫਲੋ ਸਾਰਾ ਸਿੰਪਟਮਸ ਜਾਣੇ ਆ, ਬ੍ਰੇਨ ਤੋਂ ਕਮਾਂਡ ਲੈ ਕੇ ਥੱਲੇ ਪੈਰ ਦੇ ਅੰਗੂਠੇ ਤੱਕ ਜੋ ਕੁਛ ਮੂਵਮੈਂਟ ਹੋਣੀ ਆ, ਉਹਦੇ ਵਿੱਚ ਵਿਟਾਮਿਨ B12 ਬਹੁਤ ਜ਼ਿਆਦਾ ਜ਼ਰੂਰੀ ਆ। ਜੇਕਰ ਕੋਈ ਇਨਸਾਨ ਇਸ ਤਰ੍ਹਾਂ ਦੇ ਨੁਕਤੇ ਵਰਤ ਚੁੱਕਿਆ, ਕਈ ਨੁਕਤੇ ਵਰਤ ਚੁੱਕਿਆ, ਜਿਵੇਂ ਚੁਕੰਦਰ ਦਾ ਜੂਸ ਕਾਫੀ ਫਾਇਦੇਮੰਦ ਹੁੰਦਾ, ਗਾਜਰ ਦਾ ਜੂਸ ਕਾਫੀ ਫਾਇਦੇਮੰਦ ਹੁੰਦਾ, ਤਾਂ ਉਹਨਾਂ ਲੋਕਾਂ ਨੂੰ ਇੱਕ ਵਾਰੀ ਮਹਾਰਾਜਾ ਸ਼ਾਹੀ ਸ਼ਰਬਤ ਜ਼ਰੂਰ ਪੀਣਾ ਚਾਹੀਦਾ ਵਾ। ਫਾਈਂਡ ਆਊਟ ਕੀਤਾ ਵੀ 75 ਦਿਨ ਦੇ ਵਿੱਚ ਵਿੱਚ ਲੀਵਰ ਰੀਗਰੋ ਕਰਨਾ ਸ਼ੁਰੂ ਕਰ ਗਿਆ। ਜੇ ਮੈਂ 20 ਦਿਨ ਲਗਾਤਾਰ ਖਾਵਾਂ ਕੀ ਹੋਊਗਾ? ਤੇ ਉਹਨਾਂ ਦਾ ਸਭ ਤੋਂ ਇੱਕੋ ਇੱਕ ਜਵਾਬ ਆ, ਤੇਰੀ ਗੱਲ੍ਹਾਂ 'ਤੇ ਲਾਲੀ ਆਉਣੀ ਸ਼ੁਰੂ ਹੋ ਜਾਣੀ ਆ। ਇਹਦਾ ਮਤਲਬ ਆਪਾਂ ਹਰ ਮੂਮੈਂਟ 'ਚ ਜਿਉਂਦੇ ਹਾਂ, ਹਰ ਮੂਮੈਂਟ 'ਚ ਮਰਦੇ ਹਾਂ, ਹਰ ਮੂਮੈਂਟ 'ਚ ਜਿਉ ਰਹੇ ਹਾਂ, ਹਰ ਮੂਮੈਂਟ 'ਚ ਮਰ ਰਹੇ ਹਾਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ 5 ਰੁਪਏ ਦੇ ਵਿੱਚ ਤੁਹਾਡਾ ਪੇਟ ਸਹੀ ਕਰਾਂਗੇ, 5 ਰੁਪਏ ਦੇ ਵਿੱਚ ਤੁਹਾਡੀਆਂ ਨਜ਼ਰਾਂ ਠੀਕ ਕਰਾਂਗੇ। 5 ਰੁਪਏ ਖਰਚ ਕੇ ਤੁਸੀਂ ਜਿਹੜਾ ਜੋ ਪ੍ਰੋਟੀਨ, ਜੋ ਐਨਰਜੀ ਸਾਨੂੰ ਰੈੱਡ ਮੀਟ ਤੋਂ ਮਿਲਦੀ ਹੈ, ਉਹ ਐਨਰਜੀ ਅੱਜ ਤੁਹਾਨੂੰ ਅਸੀਂ 5 ਰੁਪਏ ਦੇ ਵਿੱਚ ਦੇਣ ਵਾਲੇ ਹਾਂ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਤੁਹਾਡੀਆਂ ਪੇਟ ਨਾਲ ਸੰਬੰਧਿਤ, ਉਹ ਦੂਰ ਕਰਨ ਵਾਲੇ ਹਾਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਨੁਸਖਾ, ਕਿਹੜਾ ਫਾਰਮੂਲਾ, ਕਿਉਂਕਿ ਇਹ ਪੱਤੇ ਜ਼ਰੂਰ ਖਿਲਾਰੇ ਪਏ ਨੇ ਅੱਜ ਇੱਥੇ। ਸਮਝਾਂਗੇ ਕਿ ਇਹਨਾਂ ਪੱਤਿਆਂ ਨਾਲ ਕੀ ਕਰਨ ਵਾਲੇ ਨੇ ਔਰ ਨਾਲ ਹੀ ਕੁਝ ਪੱਤੇ ਹਰੇ ਨੇ ਤੇ ਜੂਸ ਜਿਹੜਾ ਇਹਨਾਂ ਦਾ ਮੈਨੂੰ ਲੱਗਦਾ ਬਣਾ ਕੇ ਰੱਖਿਆ ਇਹ ਲਾਲ ਹੈ। ਇਹ ਵੀ ਅਸੀਂ ਕਾਰਨ ਸਮਝਾਂਗੇ ਕਿ ਕੀ ਕਾਰਨ ਹੈ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਾਲ ਪੁਰਖ ਸਭ ਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ, ਜਿੰਨੇ ਵੀ ਲੋਕ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ।
ਜੀ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਅੱਜ 5 ਰੁਪਏ ਦਾ ਤੁਹਾਨੂੰ ਨੁਸਖਾ ਦਵਾਂਗੇ ਜਿਹੜਾ 50,000 ਦੀਆਂ ਦਵਾਈਆਂ ਫੇਲ ਕਰ ਦੇਗਾ।
ਫਰੂਕੀ ਜੀ, ਇੱਕ ਆਪਾਂ ਨਾ ਸਾਰੇ, ਹੋ ਸਕਦਾ ਸਾਡੇ ਤੋਂ ਬਹੁਤ ਅਮੀਰ ਲੋਕ ਬੈਠੇ ਦੁਨੀਆ ਬਾਹਰ, ਪਰ ਆਪਾਂ ਜਿਹੜੇ ਘਰਾਂ 'ਚੋਂ ਉੱਠੇ ਆ ਨਹੀਂ, ਉਹਦੇ ਵਿੱਚ ਇੱਕ ਇੱਕ ਰੁਪਏ ਦੀ ਅਹਿਮੀਅਤ ਸਿਖਾਈ ਜਾਂਦੀ ਹੈ ਸਾਨੂੰ ਬਚਪਨ ਤੋਂ। ਜਦੋਂ ਕੋਈ ਵੀ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਤੁਸੀਂ ਅੱਜ ਦੀ ਖੁਰਾਕ ਦੇ ਵਿੱਚ ਦੇਖੋ ਨਾ ਵਿਟਾਮਿਨ B12 ਲੋਕਾਂ ਦਾ ਤੁਸੀਂ ਰਿਪੋਰਟਸ ਕਰਵਾ ਕੇ ਦੇਖੋ ਤੇ ਮੈਂ ਕਹਿੰਦਾ 50% ਤੋਂ ਜ਼ਿਆਦਾ ਲੋਕਾਂ ਦਾ ਵਿਟਾਮਿਨ B12 ਦੇ ਵਿੱਚ ਡੈਫੀਸ਼ੀਐਂਸੀ ਆਏਗੀ।
ਠੀਕ ਹੈ।
ਵਿਟਾਮਿਨ B12 ਦੀ ਡੈਫੀਸ਼ੀਐਂਸੀ ਆਉਣ ਦਾ ਮਤਲਬ ਇਹ ਆ ਵੀ ਤੁਹਾਡੀ ਬ੍ਰੇਨ ਦੀ ਫੰਕਸ਼ਨਿੰਗ, ਤੁਹਾਡੇ ਡਾਈਜੈਸ਼ਨ ਦੀ ਫੰਕਸ਼ਨਿੰਗ, ਤੁਹਾਡੇ ਹਾਰਟ ਦੀ ਫੰਕਸ਼ਨਿੰਗ, ਤੁਹਾਡੇ ਓਵਰਆਲ ਜਿਹੜੀ ਨਿਊਰੋਲੋਜੀਕਲ ਤੁਹਾਡੀ ਸਿੰਪਟਮਸ ਨੇ, ਜਿਹੜੀ ਨਾੜੀਆਂ ਦੇ ਵਿੱਚ ਫਲੋ ਸਾਰਾ ਸਿੰਪਟਮਸ ਜਾਣੇ ਆ, ਬ੍ਰੇਨ ਤੋਂ ਕਮਾਂਡ ਲੈ ਕੇ ਥੱਲੇ ਪੈਰ ਦੇ ਅੰਗੂਠੇ ਤੱਕ ਜੋ ਕੁਛ ਮੂਵਮੈਂਟ ਹੋਣੀ ਆ, ਉਹਦੇ ਵਿੱਚ ਵਿਟਾਮਿਨ B12 ਬਹੁਤ ਜ਼ਿਆਦਾ ਜ਼ਰੂਰੀ ਆ।
ਓਕੇ।
ਸੈਕਿੰਡਲੀ, ਆਪਣੀ ਹੱਡੀਆਂ ਵਾਸਤੇ ਕੈਲਸ਼ੀਅਮ ਤੇ ਵਿਟਾਮਿਨ D ਜਿਹੜਾ ਵਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਵਿਟਾਮਿਨ D ਆਪਾਂ ਨੂੰ ਮਿਲਦਾ ਸੂਰਜ ਤੋਂ, ਬਟ ਅੱਜ ਦੀ ਸਿਚੁਏਸ਼ਨ ਇਹ ਆ ਵੀ ਆਪਾਂ 5 ਮਿੰਟ ਅਸੀਂ ਸੂਰਜ ਨਹੀਂ ਬਹਿ ਸਕਦੇ। ਉਹਦਾ ਕਾਰਨ ਇਹ ਹੈ ਵੀ ਕਿਉਂਕਿ ਹੁਣ ਜਿਹੜਾ ਸੂਰਜ ਆਪਾਂ ਨੂੰ ਮਿਲਦਾ ਉਹ ਚਮੜੀ ਸਾੜਦਾ। ਲੋਕ ਕਹਿੰਦੇ 5 ਮਿੰਟ ਅਸੀਂ ਬਹਿੰਦੇ ਤੇ ਉਦੋਂ ਬਾਅਦ ਚਮੜੀ ਜਿਵੇਂ ਇੱਦਾਂ ਮਹਿਸੂਸ ਹੁੰਦੀ ਜਿਵੇਂ ਸਾੜ ਪੈਣ ਲੱਗ ਗਿਆ, ਔਰ ਬੜੇ ਸੋਹਲ ਹੋ ਗਏ, ਜਿਹੜੀ ਹੁਣ ਦੀ ਜਨਰੇਸ਼ਨ ਉਹ ਸੋਹਲ ਵੀ ਹੋ ਗਈ ਆ। ਤਾਂ ਉਸ ਵਕਤ ਦੇ ਵਿੱਚ ਇੱਕ ਬੜੀ ਨਾ ਆਮ ਜਿਹੀ ਚੀਜ਼ ਆ ਪਾਲਕ। ਜੇ ਸਿਰਫ ਅਸੀਂ ਪਾਲਕ, ਇਹਦੇ ਥੱਲੇ ਅਸੀਂ ਗਾਜਰ ਵੀ ਰੱਖੀ, ਮੈਂ ਤੁਹਾਨੂੰ ਦਿਖਾਉਂਦਾ ਜੀ।
ਲਓ, ਅੱਛਾ, ਹੇਠਾਂ ਲੁਕੋ ਕੇ ਰੱਖਿਆ ਹੋਇਆ ਅਸਲੀ ਮਟੀਰੀਅਲ। ਇਹ ਤੁਸੀਂ ਦੇਖੋ, ਮੈਂ ਤਾਂ ਹੀ ਸੋਚ ਰਿਹਾ ਸੀ ਕਿ ਤੁਸੀਂ ਪਾਲਕ ਰੱਖਿਆ ਹੈ, ਪਾਲਕ ਤੇ ਰੰਗ ਇਹਦਾ ਤੁਸੀਂ ਲਾਲ ਕਰ ਰੱਖਿਆ, ਤੇ ਫਿਰ ਇਹ ਕੀ ਚੀਜ਼ ਹੈ ਜੀ?
ਇਹ ਚੁਕੰਦਰ ਹੈ ਜੀ।
ਅੱਛਾ, ਬੀਟਰੂਟ।
ਹਾਂਜੀ, ਬੀਟ ਰੂਟ ਕਹਿੰਦੇ ਇਹਨੂੰ, ਤੇ ਉਹਨੂੰ ਗਾਜਰ, ਕੈਰਟ ਤੇ ਆਪਣਾ ਇਹ ਪਾਲਕ ਹੋ ਗਿਆ।
ਹੂੰ ਹੂੰ
ਤਿੰਨ ਚੀਜ਼ਾਂ ਦੇ ਵਿੱਚ ਸਭ ਤੋਂ ਵੱਡੀ ਨਾ ਅੱਜ ਦੇ ਸਮੇਂ ਦੇ ਵਿੱਚ ਮਾਰਕੀਟਿੰਗ ਦੇ ਵਿੱਚ ਇੱਕ ਸਭ ਤੋਂ ਸੋਹਣੀ ਚੀਜ਼ ਚੱਲ ਰਹੀ ਹੈ ਵੀ ਪ੍ਰੋਟੀਨ ਵਿਕਦਾ ਵਾ, ਇੱਕ ਉਹਦੇ ਉੱਤੇ ਲੇਬਲ ਲੱਗਦਾ ਵਾਟਰ ਸੋਲੇਬਲ ਪ੍ਰੋਟੀਨ।
ਹੂੰ ਹੂੰ
ਬਟ ਮੈਂ ਤੁਹਾਨੂੰ ਕਹਿੰਦਾ ਵੀ ਜਿਹੜਾ ਪਾਲਕ ਆ, ਪਾਲਕ ਦੇ ਅੰਦਰ ਵਾਟਰ ਸੋਲੇਬਲ ਬੀ ਆ ਵਿਟਾਮਿਨ, ਜਿਹੜਾ ਵਿਟਾਮਿਨ B12 ਆ ਤੁਹਾਨੂੰ ਪਾਲਕ ਤੋਂ ਮਿਲ ਸਕਦਾ।
ਓਕੇ। ਪਰ ਅਸੀਂ ਤੇ ਵਾਟਰ, ਉਹ ਕਿਵੇਂ ਜੀ?
ਵਾਟਰ ਸੋਲੂਬਲ ਇਸ ਤਰ੍ਹਾਂ, ਜਿਸ ਤਰ੍ਹਾਂ ਹੀ ਤੁਸੀਂ ਇਹਨੂੰ ਪਾਣੀ ਦੇ ਵਿੱਚ ਘੋਲੋਗੇ, ਇਹਦਾ ਪਹਿਲੀ ਚੀਜ਼ ਜਿਹੜੀ ਮਿਕਸ ਹੋਣੀ ਹੈ ਪਾਣੀ ਦੇ ਵਿੱਚ, ਉਹ ਵਿਟਾਮਿਨ B12 ਹੈ ਜੀ।
ਓਕੇ।
ਔਰ ਜਦੋਂ ਵਿਟਾਮਿਨ B12 ਤੁਹਾਡੇ ਸਰੀਰ ਦੇ ਅੰਦਰ ਜਾਣਾ, ਤੁਹਾਡੇ ਅਨੀਮੀਆ ਦੀ ਜਿੰਨਾ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ, ਬਲੱਡ ਨਹੀਂ ਬਣਦਾ, ਬਾਰ-ਬਾਰ ਲੋਕਾਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੁੰਦੀ ਹੈ, ਬਾਰ-ਬਾਰ ਟੱਟੀਆਂ ਦੀ ਪ੍ਰੋਬਲਮ ਹੁੰਦੀ ਹੈ, ਬਾਰ-ਬਾਰ ਉਹਨਾਂ ਨੂੰ ਲੀਵਰ ਦੇ ਵਿੱਚ ਇਸ਼ੂਜ਼ ਆਉਂਦੇ ਆ। ਬਹੁਤ ਸਾਰੇ ਲੋਕਾਂ ਦੇ ਤੁਸੀਂ ਦੇਖਿਆ ਹੋਊਗਾ, ਆਪਾਂ ਸੁਣਦੇ ਹਾਂ, ਆਮ ਅਕਸਰ ਸੁਣਦੇ ਹਾਂ ਵੀ ਗਰਮੀ ਪੈ ਗਈ ਜੀ ਸਰੀਰ 'ਚ।
ਹੂੰ
ਤਾਂ ਗਰਮੀ ਪੈਣ ਦਾ ਮਤਲਬ ਕੀ ਹੈ? ਜਦੋਂ ਤੁਹਾਡੀ ਰਿਪੋਰਟ ਦੇ ਅੰਦਰ ਬਿਲੀਰੂਬਿਨ ਦੀ ਮਾਤਰਾ ਵਧਣ ਲੱਗ ਜਾਵੇ, ਜਿਹੜੀ ਤੁਹਾਡੇ ਐਸਿਡਿਕ ਲੈਵਲ, ਤੁਹਾਡੇ ਸਰੀਰ ਦੇ ਐਲਕਲਾਈਨ ਲੈਵਲਸ ਦੇ ਵਿੱਚ ਡਿਫਰੈਂਸ ਹੋਣ ਲੱਗ ਜੇ, ਤਾਂ ਉਹਨਾਂ ਚੀਜ਼ਾਂ ਨੂੰ ਬੈਲੈਂਸ ਕਰਨ ਵਾਸਤੇ ਬੜੀ ਬੜੀ ਹੀ ਆਮ ਚੀਜ਼ਾਂ ਨੇ।
ਹੂੰ
ਪਰ ਮਸਲਾ ਹੁਣ ਇਹ ਹੈ ਫਰੂਕੀ ਜੀ, ਇਹ ਵਾਕਈ ਤੁਸੀਂ 20 ਰੁਪਏ ਦੀ ਤੁਸੀਂ ਅਗਰ ਲੈ ਲਓ ਇਹ ਸਾਰੇ ਸਮੱਗਰੀ ਤੇ ਤੁਹਾਡੇ 4-5 ਦਿਨ ਚੱਲ ਜਾਣਾ। ਤੁਸੀਂ ਅੱਧਾ ਗਲਾਸ ਵੀ ਰੋਜ਼ ਪੀਣਾ ਸ਼ੁਰੂ ਕਰੋ ਤੇ ਸਾਰਾ ਪਰਿਵਾਰ ਪੀਣਾ ਸ਼ੁਰੂ ਕਰੋ ਨਾ ਜੀ, ਤੇ ਮੈਂ ਕਹਿੰਦਾ ਪੰਜਵੇਂ ਕੁ ਦਿਨ ਦੇ ਵਿੱਚ ਵਿੱਚ ਤੁਹਾਨੂੰ ਸਮਝ ਆ ਜੂ ਵੀ ਕੀ ਸਾਨੂੰ ਵਾਕਈ ਲੋੜ ਹੈ ਕੋਈ ਬਹੁਤੀ ਕੰਪਲੀਕੇਸ਼ਨ 'ਚ ਪੈਣ ਦੀ, ਕੀ ਸਾਨੂੰ ਵਾਕਈ ਲੋੜ ਹੈ ਜੋ ਸਾਨੂੰ ਸਪਲੀਮੈਂਟਸ ਦੁਨੀਆ ਦਿਖਾ ਰਹੀ ਆ, ਜੋ ਮਲਟੀ ਵਿਟਾਮਿਨਸ ਹੋ ਗਏ, ਓਮੇਗਾ ਹੋ ਗਏ, ਆਇਰਨ ਦੇ ਕੈਪਸੂਲ ਹੋ ਗਏ, B12 ਦੇ ਕੈਪਸੂਲ ਹੋ ਗਏ, D ਦੇ ਐਂਜ਼ਾਈਮਸ ਹੋ ਗਏ, ਪ੍ਰੋਬਾਇਓਟਿਕਸ ਹੋ ਗਏ।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਕੁਦਰਤ ਨੇ ਬੜੇ ਸਸਤੇ 'ਚ ਸਾਰੀਆਂ ਨੇ, ਪਰ ਸਾਨੂੰ ਉਹਨਾਂ ਦੀ ਕਦਰ ਨਹੀਂ ਆਈ ਤਾਂ ਕੰਪਨੀ ਵਾਲਿਆਂ ਨੂੰ ਕਦਰ ਆ ਗਈ, ਤਾਂ ਕੰਪਨੀ ਵਾਲਿਆਂ ਨੇ ਉਹੀ ਚੀਜ਼ਾਂ ਪੈਕ ਕਰਕੇ, ਉਹੀ ਚੀਜ਼ਾਂ ਦੀ ਵੈਲਿਊ ਵਧਾ ਕੇ, ਔਰ ਜਿਹੜੀਆਂ ਚੀਜ਼ਾਂ ਰਿਜ਼ਲਟ ਦਿੰਦੀਆਂ ਨੇ ਉਹਨਾਂ ਦੇ ਰਿਪੀਟ ਆਰਡਰਸ ਨੇ, ਤਾਂ ਉਹ ਕੰਪਨੀਆਂ ਅੱਜ ਦੀ ਡੇਟ 'ਚ ਮਿਲੀਅਨਸ ਐਂਡ ਟ੍ਰਿਲੀਅਨਸ ਦੀਆਂ ਕੰਪਨੀਆਂ ਬਣਦੀਆਂ ਨੇ।
ਓਕੇ। ਹੂੰ ਹੂੰ
ਸੋ ਇਹ ਬਹੁਤ ਆਮ ਘਰੇਲੂ ਚੀਜ਼ਾਂ ਨੇ। ਔਰ ਮੈਂ ਜਿਵੇਂ ਸ਼ੁਰੂ 'ਚ ਵੀ ਤੁਹਾਨੂੰ ਇੱਕ ਗੱਲ ਕਹੀ ਜੀ, ਆਪਾਂ ਸਾਰੇ ਇੱਕੋ ਜਿਹੇ ਘਰਾਂ 'ਚੋਂ ਹੀ ਆ, ਸਾਰੇ ਦਿਹਾੜੀ ਜੋਤੇ ਵਾਲੇ ਬੰਦੇ ਆ।
ਹੂੰ
ਹਰ ਬੰਦੇ ਨੇ ਸਵੇਰੇ ਉੱਠਣਾ, ਆਪਦੇ ਕੰਮ 'ਤੇ ਜਾਣਾ, ਕੰਮ ਤੋਂ ਫੇਰ ਘਰੇ ਆ ਕੇ, ਸੋ ਸਵੇਰ ਹਰ ਰੋਜ਼ ਇੱਕ ਨਵੀਂ ਸਟਰਗਲ ਆ ਹਰ ਬੰਦੇ ਦੀ ਲਾਈਫ ਦੇ ਵਿੱਚ।
ਹੂੰ
ਉਸੇ ਤਰ੍ਹਾਂ ਆਪਾਂ ਵੀ ਉਸੇ ਬੈਕਗਰਾਊਂਡ 'ਚੋਂ ਆ। ਤਾਂ ਮੇਰੇ ਹਿਸਾਬ ਨਾਲ ਜੇ ਇਹ ਚੀਜ਼ਾਂ ਰੈਗੂਲਰ ਯੂਜ਼ 'ਚ ਆ ਜਾਣ ਨਾ ਜੀ, ਤਾਂ ਤੰਦਰੁਸਤੀ ਕਿਹਨੂੰ ਕਹਿੰਦੇ ਆ ਤੁਹਾਨੂੰ ਬਾਅਦ 'ਚ ਸੋਚਣ ਦੀ ਲੋੜ ਨਹੀਂ, ਤੁਹਾਡੀ ਜ਼ਿੰਦਗੀ ਤੰਦਰੁਸਤ ਹੋ ਜਾਊਗੀ।
ਕਿਆ ਬਾਤ ਹੈ। ਅੱਛਾ, ਤੇ ਫਿਰ ਇਹਦਾ ਜਿਹੜਾ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਗਿਣਾਤੇ, ਮੈਨੂੰ ਲੱਗਦਾ ਕਿ 100 ਤੋਂ ਉੱਤੇ ਬਿਮਾਰੀਆਂ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਮਹਿਜ਼ ਇਸ ਪਾਲਕ ਦੇ ਜ਼ਰੀਏ, ਚੁਕੰਦਰ ਅਤੇ ਗਾਜਰ ਦੇ ਜੂਸ ਨਾਲ ਅਸੀਂ ਦੂਰ ਕਰ ਸਕਦੇ ਹਾਂ। ਅੱਛਾ, ਸਭ ਤੋਂ ਵੱਡਾ ਫਾਇਦਾ ਕਿਸ ਚੀਜ਼ ਨੂੰ ਹੋਊਗਾ ਇਹਦਾ?
ਫਾਇਦੇ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਨੁਕਸਾਨ ਦੱਸਣਾ ਚਾਹੂੰਗਾ ਵੀ ਜਿਹੜਾ ਨੁਕਸਾਨ ਜਿਹੜੇ ਜਿਹੜੇ ਲੋਕਾਂ ਨੂੰ ਇਹ ਨਹੀਂ ਯੂਜ਼ ਕਰਨਾ ਹੈਗਾ।
ਜੀ।
ਇੱਕ ਤਾਂ ਜਿਨ੍ਹਾਂ ਲੋਕਾਂ ਨੂੰ ਪੱਥਰੀ ਬਣਦੀ ਹੋਵੇ, ਉਹ ਲੋਕ ਇਸ ਦਾ ਇਸਤੇਮਾਲ ਨਾ ਕਰਨ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਵੀ ਹੁੰਦੀ ਆ, ਆਇਰਨ ਦੀ ਮਾਤਰਾ ਕਾਫੀ ਹਾਈ ਹੁੰਦੀ ਆ, ਤਾਂ ਪੱਥਰੀ ਵਾਲੇ ਲੋਕ ਇਹਨੂੰ ਇਸਤੇਮਾਲ ਨਾ ਕਰੇ।
ਠੀਕ ਹੈ।
ਦੂਸਰੀ ਗੱਲ, ਜਿਨ੍ਹਾਂ ਲੋਕਾਂ ਨੂੰ ਆਲਰੇਡੀ ਡਾਇਰੀਆ ਦੀ ਪ੍ਰੋਬਲਮ ਆ, ਉਹ ਲੋਕ ਇਸ ਚੀਜ਼ ਨੂੰ ਅਵੋਇਡ ਕਰਨ।
ਹੂੰ
ਤੀਸਰੀ ਗੱਲ, ਜਿਨ੍ਹਾਂ ਲੋਕਾਂ ਦੀ ਵੱਡੀ ਆਂਤੜੀ ਹੁੰਦੀ ਹੈ, ਉਹਦੇ 'ਚ ਸੋਜ ਹੋਵੇ, ਉਹਨਾਂ ਲੋਕਾਂ ਨੂੰ ਇਹ ਅਵੋਇਡ ਕਰਨਾ ਚਾਹੀਦਾ।
ਹੂੰ
ਜੇ ਆਪਾਂ ਗੱਲ ਕਰੀਏ ਇਹਨਾਂ ਦੇ ਫਾਇਦਿਆਂ ਦੀ, ਤਾਂ ਫਾਇਦੇ ਦੀ ਤੁਸੀਂ ਇੱਕ ਗੱਲ ਸਮਝੋ, ਆਹ ਸਿਰਫ ਚੁਕੰਦਰ ਹੈ ਜੀ।
ਠੀਕ ਹੈ।
ਜੇ ਆਪਾਂ ਗੱਲ ਕਰੀਏ ਫਾਇਦੇ ਦੀ, ਇਹ ਸਿਰਫ ਚੁਕੰਦਰ ਹੈ ਜੀ। ਸਿਰਫ ਚੁਕੰਦਰ ਅਗਰ ਕਿਸੇ ਇਨਸਾਨ ਦਾ ਲੀਵਰ ਟਰਾਂਸਪਲਾਂਟ ਹੁੰਦਾ, 50% ਤੱਕ ਉਹ ਕਹਿੰਦੇ ਵੀ ਲੀਵਰ ਅਸੀਂ ਕੱਟ ਡਾਊਨ ਕਰ ਦਿੰਦੇ ਹਾਂ ਅਤੇ ਕੁਛ ਹਿੱਸਾ ਅਸੀਂ ਲੀਵਰ ਦਾ ਨਵਾਂ ਲਾ ਦਿੰਦੇ ਹਾਂ। ਤਾਂ ਤੁਸੀਂ ਮੰਨ ਕੇ ਚੱਲੋ ਇੱਕ ਸਰਵੇ ਹੋਇਆ ਸੀ ਅਮਰੀਕਾ ਦੇ ਵਿੱਚ, ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਵਿੱਚ, ਜਿਹਦੇ 'ਤੇ ਉਹਨਾਂ ਨੇ ਫਾਈਂਡ ਆਊਟ ਕੀਤਾ ਵੀ 75 ਦਿਨ ਦੇ ਵਿੱਚ ਵਿੱਚ ਲੀਵਰ ਰੀਗਰੋ ਕਰਨਾ ਸ਼ੁਰੂ ਕਰ ਗਿਆ ਸਿਰਫ ਚੁਕੰਦਰ ਦੇ ਨਾਲ।
ਕੀ ਬਾਤ।
ਅਤੇ ਆਪਾਂ ਇਹਦੇ 'ਚ ਗਾਜਰ ਵੀ ਪਾ ਰਹੇ ਹਾਂ। ਤੁਸੀਂ ਵੈਸੇ ਹੀ ਮੇਰੀ ਗੱਲ ਨਾ ਮੰਨੋ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਮੇਰੀ ਗੱਲ ਮੰਨੋ, ਤੁਸੀਂ ਆਪਦੇ ਘਰੇ ਜੋ ਤੁਹਾਡੇ ਘਰ 'ਚ ਸਿਆਣਾ ਨਾ, ਉਹਨੂੰ ਸਿਰਫ ਇੱਕੋ ਗੱਲ ਪੁੱਛੋ ਵੀ ਮਾਤਾ ਜੀ ਜਾਂ ਬਾਪੂ ਜੀ, ਜੇ ਮੈਂ 20 ਦਿਨ ਲਗਾਤਾਰ ਗਾਜਰ ਖਾਵਾਂ ਕੀ ਹੋਊਗਾ?
ਹੂੰ
ਅਤੇ ਉਹਨਾਂ ਦਾ ਸਭ ਤੋਂ ਇੱਕੋ ਇੱਕ ਜਵਾਬ ਆ, ਤੇਰੀ ਗੱਲ੍ਹਾਂ 'ਤੇ ਲਾਲੀ ਆਉਣੀ ਸ਼ੁਰੂ ਹੋ ਜਾਣੀ ਆ।
ਹੂੰ ਹੂੰ
ਇਹਦਾ ਮਤਲਬ ਆਪਾਂ ਹਰ ਮੂਮੈਂਟ 'ਚ ਜਿਉਂਦੇ ਹਾਂ, ਹਰ ਮੂਮੈਂਟ 'ਚ ਮਰਦੇ ਹਾਂ, ਹਰ ਮੂਮੈਂਟ 'ਚ ਜਿਉ ਰਹੇ ਹਾਂ, ਹਰ ਮੂਮੈਂਟ 'ਚ ਮਰ ਰਹੇ ਹਾਂ। ਇੱਕ ਇਹ ਵੀ ਬੜਾ ਵੱਡਾ ਵਿਸ਼ੇ ਹੈ ਵੀ ਆਪਾਂ ਨੂੰ ਲੱਗਦਾ ਵੀ ਇੱਕ ਉਮਰ ਤੱਕ ਹੀ ਗਰੋਥ ਆ, ਜਦੋਂ ਜਿੱਦੇ ਗਰੋਥ ਰੁਕ ਗਈ ਉਦੋਂ ਤਾਂ ਤੁਸੀਂ ਡੈੱਡ ਹੋ।
ਹੂੰ
ਤੁਹਾਡੇ ਸੈੱਲ ਰੋਜ਼ ਨਵੇਂ ਬਣ ਰਹੇ ਆ, ਰੋਜ਼ ਨਵੇਂ ਟੁੱਟ ਰਹੇ ਆ, ਰੋਜ਼ ਨਵੇਂ ਬਣ ਰਹੇ, ਰੋਜ਼ ਨਵੇਂ ਟੁੱਟ ਰਹੇ। ਉਹਨਾਂ ਸੈੱਲਾਂ ਨੂੰ ਜਿਹੜੀ ਨਿਊਟ੍ਰੀਸ਼ਨ ਦੀ ਲੋੜ ਆ, ਉਹਨਾਂ ਸੈੱਲਾਂ ਨੂੰ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਵਾਈਟਲਸ ਦੀ ਨੀਡ ਆ, ਉਹ ਇਹ ਚੀਜ਼ਾਂ 'ਚੋਂ ਪੂਰੀ ਹੋ ਸਕਦੀ ਆ।
ਤੁਸੀਂ ਤਾਂ ਕਹਿੰਦੇ ਵੀ ਅੱਖਾਂ ਵਾਸਤੇ ਵੀ ਰਾਮਬਾਣ।
ਅੱਖਾਂ ਵਾਸਤੇ ਵੀ ਰਾਮਬਾਣ ਆ, ਡਾਈਜੈਸ਼ਨ ਵਾਸਤੇ ਰਾਮਬਾਣ ਆ, ਜਿਨ੍ਹਾਂ ਲੋਕਾਂ ਨੂੰ ਭੁੱਲਣ ਸ਼ਕਤੀ, ਯਾਦ ਸ਼ਕਤੀ 'ਚ ਇਸ਼ੂਜ਼ ਆਉਂਦੇ ਆ, ਉਹਨਾਂ ਲੋਕਾਂ ਵਾਸਤੇ ਵੀ ਰਾਮਬਾਣ ਆ। ਮੋਰ ਓਵਰ ਬਹੁਤ ਸਾਰੇ ਲੋਕਾਂ ਨੂੰ ਇੱਕ ਪ੍ਰੋਬਲਮ ਹੁੰਦੀ ਹੈ, ਕੋਲੈਸਟਰੋਲ ਹਾਈ ਰਹਿਣ ਲੱਗ ਜਾਂਦਾ, ਉਹਨਾਂ ਲੋਕਾਂ ਵਾਸਤੇ ਵੀ ਕੰਮ ਕਰਦਾ। ਕੁਛ ਲੋਕਾਂ ਦੇ ਵਿੱਚ ਬਲੱਡ ਦਾ ਜਿਹੜਾ HB ਹੁੰਦਾ, ਹੀਮੋਗਲੋਬਿਨ ਹੁੰਦਾ, ਉਹ ਘੱਟਦਾ ਹੁੰਦਾ, ਤਾਂ ਉਹਨਾਂ ਲੋਕਾਂ ਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਜਿਹੜੀ ਪਾਈ ਜਾਂਦੀ ਹੈ ਉਹ ਹੁੰਦੀ ਹੈ ਵੀ ਆਇਰਨ ਦੀ ਮਾਤਰਾ ਵੀ ਲੋ ਹੁੰਦੀ ਹੈ, ਤਾਂ ਉਹਨਾਂ ਲੋਕਾਂ ਵਾਸਤੇ ਵੀ ਇਹ ਰਾਮਬਾਣ ਆ। ਬਲੱਡ ਵੀ ਵਧਾਉਂਦਾ, ਬਲੱਡ ਪਿਊਰੀਫਾਈ ਵੀ ਕਰਦਾ, ਆਇਰਨ ਵੀ ਵਧਾਉਂਦਾ। ਇਹਨਾਂ ਦੇ ਫਾਇਦੇ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਨੇ, ਪਰ ਮਸਲਾ ਇਹ ਆ ਇਹਦੀ ਸਾਨੂੰ ਕਦਰ ਪਾਉਣੀ ਪੈਣੀ ਹੈ।
ਜੀ ਜੀ, ਮੈਨੂੰ ਲੱਗਦਾ ਕਿ ਹੁਣ ਕਦਰ ਪੈ ਜਾਏਗੀ।
ਬਸ ਇੰਨਾ ਕੀ ਹੈ।
ਇਹਦਾ ਇਸਤੇਮਾਲ ਕਿਵੇਂ ਕਰਨਾ, ਸਾਨੂੰ ਇਹ ਦੱਸੋ ਵੀ ਇਹਦਾ ਜੂਸ ਕਿਵੇਂ ਬਣਾਉਣਾ ਹੈ। ਇਹਨੂੰ ਅਸੀਂ ਪਾਲਕ ਨੂੰ ਕੱਟ ਲਿਆ, ਕੱਟ ਕੇ ਅਸੀਂ ਧੋ ਕੇ ਫਿਰ ਬਣਾਉਣਾ।
ਤੁਸੀਂ ਜਦੋਂ ਪਾਲਕ ਲਿਆਂਦੀ, ਪਾਲਕ ਲਿਆਉਂਦੇ ਸਾਰ ਇਹਨੂੰ ਕੋਈ ਵੀ ਇੱਦਾਂ ਰਗੜ ਕੇ ਨਹੀਂ ਧੋਣੀ ਹੈਗੀ। ਤੁਸੀਂ ਸਿੰਪਲ ਇੱਕ ਆਪਦੇ ਭਾਂਡੇ 'ਚ ਰੱਖੋ, ਉਹਦੇ 'ਚ ਪਾਣੀ।
ਨਹੀਂ, ਇਸ ਤਾਂ ਪਾਲਕ ਲਿਆਂਦਾ, ਪਾਲਕ ਲਿਆ ਕੇ ਉਹਨੂੰ ਕੱਟ ਲਿਆ, ਕੱਟ ਕੇ ਧੋ ਕੇ ਫੇਰ ਹੀ ਜੂਸ ਬਣੂਗਾ।
ਨਹੀਂ, ਗਲਤ ਹੈ, ਮੈਂ ਤੁਹਾਨੂੰ ਦੱਸ ਕੇ ਹਟਿਆ, ਵਾਟਰ ਸੋਲੂਬਲ ਹੈ। ਜਿੱਦਾਂ ਤੁਸੀਂ ਇਹਨੂੰ ਕੱਟਤਾ, ਇਹਦਾ ਵਿਟਾਮਿਨ B12 loose ਹੋਣਾ ਸ਼ੁਰੂ ਹੋ ਜਾਊਗਾ।
ਜੀ
ਉਦੋਂ ਬਾਅਦ ਤੁਸੀਂ ਜਦੋਂ ਪਾਣੀ 'ਚ ਪਾਤਾ ਤਾਂ ਨਾਲ ਦੀ ਨਾਲ ਉਹ ਪਾਣੀ ਜਿਹਦੇ 'ਚ ਤੁਸੀਂ ਇਹਨੂੰ ਧੋ ਰਹੇ ਹੋ ਉਹਦੇ 'ਚ ਵਿਟਾਮਿਨ B12 ਨਿਕਲ ਗਿਆ। ਉਦੋਂ ਬਾਅਦ ਤੁਸੀਂ ਉਹਨੂੰ ਡਰੇਨ ਕਰਤਾ, ਉਹਨੂੰ ਤਾਂ ਤੁਸੀਂ ਡੋਲਤਾ ਨਾ, ਫਿਰ ਤੋਂ ਨਵਾਂ ਪਾਣੀ ਭਰ ਕੇ ਇਹਨੂੰ ਧੋਣ ਵਾਸਤੇ ਫਿਰ ਕੀਤਾ ਤਾਂ ਵਿਟਾਮਿਨ B12 ਉਹਨੇ ਟਾਈਮ 'ਚ ਤਾਂ ਨਿਕਲ ਗਿਆ।
ਲੇਕਿਨ ਹੁਣ ਤੱਕ ਤਾਂ ਸਾਡੇ ਘਰਾਂ ਦੇ ਵਿੱਚ ਆਮ ਕਰਕੇ ਅਸੀਂ ਵੈਸੇ ਵੀ ਯੂਜ਼ ਕਰਦੇ ਹਾਂ, ਤਾਂ ਅਸੀਂ ਪਾਲਕ ਨੂੰ ਕੱਟ ਲੈਂਦੇ ਹਾਂ, ਕੱਟ ਕੇ ਉਹਨੂੰ ਉਸ ਤੋਂ ਬਾਅਦ ਧੋਣੇ ਆ।
ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ ਜੀ, ਕਿਉਂਕਿ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜਿਵੇਂ ਅੱਜ ਕੱਲ੍ਹ ਚੱਲਦਾ ਵਾ ਵਾਟਰ ਸੋਲੂਬਲ ਪ੍ਰੋਟੀਨਸ ਹੈ ਨਾ, ਤਾਂ ਉਹਦਾ ਮਤਲਬ ਇਹ ਹੁੰਦਾ ਵੀ ਪਾਣੀ 'ਚ ਪਾਉਂਦੇ ਸਾਰ ਘੁਲ ਜਾਣਾ।
ਓਕੇ,
ਤਾਂ ਜਦੋਂ ਤੁਸੀਂ ਇਹਨੂੰ ਕੱਟਤਾ ਅਤੇ ਉਦੋਂ ਬਾਅਦ ਪਾਣੀ 'ਚ ਪਾਤਾ, ਚਾਹੇ ਧੋਣ ਵਾਸਤੇ ਪਾਇਆ, ਤਾਂ ਇਹਦਾ ਵਿਟਾਮਿਨ B12 loose ਕਰਨਾ ਸ਼ੁਰੂ ਕਰ ਦੇਣਾ ਆਪਦਾ।
ਬਹੁਤ ਵੱਡੀ ਜਾਣਕਾਰੀ ਹੈ।
ਇੰਨੀ ਇਹਦੀ ਫਾਸਟ ਆ, ਜਿਹੜੇ ਵਿਟਾਮਿਨ B12 ਆ ਉਹ ਬਹੁਤ ਜ਼ਿਆਦਾ ਵਾਟਰ ਸੋਲੂਬਲ ਆ। ਤੁਸੀਂ ਧੋਣ ਵਾਸਤੇ ਵੀ ਤੁਸੀਂ ਕੱਟਣਾ ਨਹੀਂ, ਤੁਸੀਂ ਸਿੰਪਲ ਇੱਕ ਡੱਬਾ ਲਓ, ਉਹਦੇ ਵਿੱਚ ਇਹਨੂੰ ਪਾਓ, ਉੱਪਰ ਦੀ ਪਾਣੀ ਭਰ ਲਓ, ਉਦੋਂ ਬਾਅਦ ਇਹਨੂੰ ਕੱਢ ਲਓ, ਉਸ ਤੋਂ ਬਾਅਦ ਆਪਦਾ ਚੌਪ ਕਰਕੇ ਜੂਸ ਬਣਾ ਲਓ। ਤੁਸੀਂ ਮੈਂ ਕਹਿੰਦਾ ਜੀ ਬਸ ਜਿੰਨੀ ਕੁ ਤੁਹਾਡੀ ਇੰਨੇ ਕੁ ਆ ਜਾਣ ਹੱਥ 'ਚ, ਇੰਨੀ ਕੁ ਤੁਸੀਂ ਪਾਲਕ ਲੈ ਲਓ, ਅੱਧਾ ਚੁਕੰਦਰ ਲੈ ਲਓ ਤੇ ਇੱਕ ਪੂਰੀ ਗਾਜਰ ਲੈ ਲਓ।
ਠੀਕ ਹੈ। ਠੀਕ ਹੈ।
ਆਹ ਵੇਖੋ, ਆਹ ਇੱਕ ਪੂਰੀ ਗਾਜਰ ਲੈ ਲਓ।
ਠੀਕ ਹੈ।
ਬਸ ਇਹਦਾ ਤੁਸੀਂ ਜੂਸ ਬਣਾ ਲਓ, ਇਸ ਤਰ੍ਹਾਂ ਦਾ ਜੂਸ ਬਣ ਜਾਏਗਾ। ਜਦੋਂ ਤੁਸੀਂ ਇਸ ਤਰ੍ਹਾਂ ਦਾ ਜੂਸ ਬਣ ਗਿਆ, ਤੁਸੀਂ ਇੰਨੇ ਕੁ ਨੂੰ ਹੀ ਨਹੀਂ ਚਾਰ ਬੰਦਿਆਂ ਵਾਸਤੇ ਤਿਆਰ ਕਰ ਲਓ ਔਰ ਤਿਆਰ ਕਰਕੇ ਸਾਰਿਆਂ ਨੂੰ ਪਤਲਾ ਜਿਹਾ ਬਣਾ ਕੇ ਸਾਰਿਆਂ ਨੂੰ ਪਿਆਉਣਾ ਸ਼ੁਰੂ ਕਰੋ ਆਪਦੇ ਪਰਿਵਾਰ ਦੇ ਵਿੱਚ।
ਹੂੰ ਹੂੰ
ਤੇ ਤੁਸੀਂ ਆਪ ਦੇਖੋਗੇ, ਬਲੱਡ ਰਿਪੋਰਟਸ ਤੁਸੀਂ ਅੱਜ ਕਰਾਓ, ਅੱਜ ਤੋਂ 90 ਦਿਨਾਂ ਬਾਅਦ ਤੁਸੀਂ ਰਿਪੋਰਟਸ ਕਰਵਾ ਕੇ ਦੇਖਿਓ, ਤੁਹਾਨੂੰ ਉਹੀ ਗੱਲ ਹੈ ਜੀ, ਕਦਰ ਹੋ ਜੇ ਨਾ ਇਹਨਾਂ ਚੀਜ਼ਾਂ ਦੀ ਤਾਂ ਉਹ ਪ੍ਰੈਕਟੀਕਲ ਕਰਾਇਤੀ ਹੋਣੀ ਆ।
ਹੂੰ। ਅੱਛਾ, ਤੇ ਫਿਰ ਤੁਸੀਂ ਕਹਿ ਰਹੇ ਹੋ ਕਿ ਲੀਵਰ ਵਾਸਤੇ ਬੜੀ ਜ਼ਬਰਦਸਤ ਚੀਜ਼ ਹੈਗੀ ਹੈ। ਬਹੁਤ ਵਾਰ ਹੁੰਦਾ ਹੈ ਕਿ ਅਸੀਂ ਰਿਕਵਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਡੇ ਲੀਵਰ ਨੂੰ, ਪਰ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ। ਫਿਰ ਉਹਨਾਂ ਵਾਸਤੇ ਕੀ ਆਪਸ਼ਨ ਹੈਗਾ?
ਮੈਂ ਫਿਰ ਤੋਂ ਗੱਲ ਉੱਥੇ ਆ ਜਾਂਦੀ ਹੈ। ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ। ਪਹਿਲਾਂ ਮੇਰੀ ਕੋਸ਼ਿਸ਼ ਇਹ ਹੈ ਵੀ ਜੇ ਤੁਹਾਡਾ ਇਹਨਾਂ ਚੀਜ਼ਾਂ ਦੇ ਨਾਲ ਹੱਲ ਹੁੰਦਾ, ਸਾਡੇ ਪੜਦਾਦਾ ਜੀ ਕਹਿੰਦੇ ਹੁੰਦੇ ਸੀ ਵੀ ਕਾਕਾ, ਜਿਹੜਾ ਬੰਦਾ ਘਰੇ ਬੈਠ ਕੇ ਠੀਕ ਹੋ ਸਕਦਾ ਨਾ, ਉਹਨੂੰ ਇਮਾਨਦਾਰੀ ਦੇ ਨਾਲ ਘਰੇ ਠੀਕ ਕਰਨਾ।
ਹੂੰ ਹੂੰ
ਉਹ ਤੇਰੀ ਅੱਜ ਦੀ ਦਿਖਾਈ ਇਮਾਨਦਾਰੀ ਤੇਰੀ ਅੱਗੇ ਵਾਲਾ ਜਿਹੜਾ ਫਿਊਚਰ ਉਹ ਸਵਾਰੂਗੀ।
ਹੂੰ
ਉਹਨੂੰ ਕਦੇ ਵੀ ਇਹ ਨਹੀਂ ਕਹਿਣਾ ਵੀ ਤੂੰ ਆਹ ਦਵਾਈ ਤੇ ਪੀ ਤੇ ਫਿਰ ਠੀਕ ਹੋਣਾ।
ਹੂੰ
ਬਟ ਜੇਕਰ ਕੋਈ ਇਨਸਾਨ ਇਸ ਤਰ੍ਹਾਂ ਦੇ ਨੁਕਤੇ ਵਰਤ ਚੁੱਕਿਆ, ਕਈ ਨੁਕਤੇ ਵਰਤ ਚੁੱਕਿਆ, ਜਿਵੇਂ ਚੁਕੰਦਰ ਦਾ ਜੂਸ ਕਾਫੀ ਫਾਇਦੇਮੰਦ ਹੁੰਦਾ, ਗਾਜਰ ਦਾ ਜੂਸ ਕਾਫੀ ਫਾਇਦੇਮੰਦ ਹੁੰਦਾ, ਤਾਂ ਉਹਨਾਂ ਲੋਕਾਂ ਨੂੰ ਇੱਕ ਵਾਰੀ ਮਹਾਰਾਜਾ ਸ਼ਾਹੀ ਸ਼ਰਬਤ ਜ਼ਰੂਰ ਪੀਣਾ ਚਾਹੀਦਾ ਵਾ।
ਹੂੰ
ਐਮਾਜ਼ੋਨ ਦੇ ਉੱਤੇ, Instagram ਦੇ ਉੱਤੇ, Facebook ਦੇ ਉੱਤੇ, ਹਰ ਜਗ੍ਹਾ ਇਸ ਟਾਈਮ 'ਤੇ ਉਹ ਬਹੁਤ ਅਵੇਲੇਬਲ ਵੀ ਆ ਔਰ ਲੋਕ ਸਾਨੂੰ ਕਮੈਂਟ ਕਰਕੇ ਦੱਸਦੇ ਆ ਵੀ ਜੀ ਸਾਨੂੰ ਕੀ ਬੈਨੀਫਿਟ ਹੋਇਆ। ਕੁਛ ਲੋਕ ਆਰਮੀ 'ਚੋਂ ਨੇ, ਕੁਛ ਲੋਕ ਪ੍ਰਾਈਵੇਟ ਜੋਬ ਕਰਦੇ ਨੇ, ਕੁਛ ਲੋਕ ਸਰਕਾਰੀ ਜੋਬ ਕਰਦੇ ਨੇ। ਸੋ ਉਹ ਤੁਸੀਂ, ਮੈਂ ਤੁਹਾਨੂੰ ਦੱਸ ਕੇ ਹਟਿਆ, ਹਰ ਬੰਦਾ ਮਿਡਲ ਕਲਾਸ ਤੋਂ ਹੈ ਅਤੇ ਉਹ ਮਿਡਲ ਕਲਾਸ ਦਾ ਬੰਦਾ ਜਦੋਂ ਸ਼ਰਬਤ ਯੂਜ਼ ਕਰਕੇ ਸਾਨੂੰ ਫੀਡਬੈਕ ਦਿੰਦਾ ਵੀ ਮੈਨੂੰ ਅੱਗੇ ਨਾਲੋਂ ਬੈਨੀਫਿਟ ਹੋਇਆ, ਤਾਂ ਉਹ ਸਾਡੇ ਲਈ ਮਤਲਬ ਕਹਿ ਲਓ ਉਹ ਮੇਨ ਤਰੱਕੀ ਆ ਵੀ ਸਾਡੇ ਲਈ ਉਹ ਉਦੋਂ ਖੁਸ਼ੀ ਹੁੰਦੀ ਹੈ ਵੀ ਠੀਕ ਆ, ਜਿਹੜੇ ਬੰਦੇ ਨੇ ਸਾਨੂੰ ਪੈਸੇ ਦਿੱਤੇ, ਜਿਹੜੀ ਚੀਜ਼ ਵਾਸਤੇ ਦਿੱਤੇ, ਉਹਦੀ ਉਹਨੂੰ ਵਰਥ ਮਿਲ ਗਈ।
ਹੂੰ ਹੂੰ ਹੂੰ। ਵਾਹ।
ਤਾਂ ਮੈਂ ਕਹੂੰਗਾ ਵੀ ਤੁਸੀਂ ਸ਼ਰਬਤ ਨੂੰ ਹਜੇ ਸਾਈਡ ਰੱਖੋ, ਪਹਿਲਾਂ ਤੁਸੀਂ ਆਹ 5 ਰੁਪਏ ਦਾ ਜੂਸ ਪੀਣਾ ਸ਼ੁਰੂ ਕਰੋ।
ਹੂੰ
ਅਗਰ ਤੁਹਾਡਾ ਇਹਦੇ ਨਾਲ ਫਾਇਦਾ ਹੁੰਦਾ ਤਾਂ ਕੋਈ ਧੱਕਾ ਨਹੀਂ ਹੈਗਾ ਵੀ ਤੁਸੀਂ ਯੋਧੇ ਤੋਂ ਹੀ ਕੁਛ ਚੀਜ਼ ਮੰਗਣੀ ਆ ਜਾਂ ਯੋਧਾ ਹੀ ਤੁਹਾਡੀ ਮਦਦ ਕਰ ਸਕਦਾ।
ਹੂੰ ਹੂੰ। ਜੀ ਜੀ
ਯੋਧਾ ਪੂਰੀ ਦੁਨੀਆ ਨੂੰ ਨਹੀਂ ਸਹੀ ਕਰ ਸਕਦਾ, ਇਹ ਗੱਲ ਸੱਚ ਆ। ਜਿੰਨੀ ਅਕਾਲ ਪੁਰਖ ਦੀ ਸਮਰੱਥਾ, ਉਨਾ ਹੀ ਅਸੀਂ ਚੱਲ ਸਕਦੇ ਹਾਂ। ਜਿਵੇਂ ਜਿਵੇਂ ਉਹ ਬਖਸ਼ਿਸ਼ ਕਰੂਗਾ, ਉਵੇਂ ਉਵੇਂ ਚੀਜ਼ਾਂ ਅੱਗੇ ਵਧਣਗੀਆਂ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਅੱਜ ਜੇਡੀ ayurveda ਦੇ ਪ੍ਰਬੰਧਕ ਨੇ ਜਿਹੜੇ ਯੋਧਾ ਸਿੰਘ, ਉਹਨਾਂ ਨੇ ਸਾਂਝਾ ਕੀਤਾ ਹੈ। ਗਾਜਰ ਹੈ, ਚੁਕੰਦਰ ਹੈ ਔਰ ਪਾਲਕ ਦੀ ਇੱਕ ਮੁੱਠੀ ਹੈ, ਤੇ ਜੇਕਰ ਇਹ ਅਸੀਂ ਲੈਣਾ ਸ਼ੁਰੂ ਕਰ ਦਈਏ ਤਾਂ ਯੋਧਾ ਜੀ ਦਾ ਕਹਿਣਾ ਹੈ ਕਿ ਬਹੁਤ ਸਾਰੇ health ਬੈਨੀਫਿਟਸ ਹੈਗੇ ਨੇ ਜਿਹੜੇ 100 ਤੋਂ ਜ਼ਿਆਦਾ ਤੁਹਾਨੂੰ ਜਿਹੜੇ ਉਹ ਮਿਲ ਸਕਦੇ ਨੇ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਇਹ ਹੈ ਕਿ ਜਿਨ੍ਹਾਂ ਨੂੰ ਡਾਇਰੀ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਕਿਡਨੀਆਂ ਬਣਦੀਆਂ ਨੇ, ਜਿਨ੍ਹਾਂ ਦੀ ਕਿਡਨੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਕਿਸੇ ਨੂੰ ਡਾਇਲਿਸਿਸ ਹੋ ਰਿਹਾ ਹੈ, ਤਾਂ ਉਹ ਹਰੇ ਪੱਤੇਦਾਰ ਸਬਜ਼ੀਆਂ ਜਿਹੜੇ ਦਾ ਉਹਦਾ ਇਸਤੇਮਾਲ ਪਾਲਕ ਸਮੇਤ ਨਾ ਕਰਨ। ਫਿਰ ਵੀ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਤੁਸੀਂ ਜਿਹੜਾ ਮਸ਼ਵਰਾ ਹੈ, ਉਹਦੀ ਰਾਏ ਹੈ, ਉਹਨੂੰ ਕੰਸਲਟ ਹੈਗਾ ਜਿਹੜਾ ਉਹ ਜ਼ਰੂਰ ਕਰਨਾ ਹੈ, ਕਿਉਂਕਿ ਬਹੁਤ ਵਾਰ ਆਪਣੀ ਮਰਜ਼ੀ ਨਾਲ ਯੂਜ਼ ਕੀਤਾ ਗਿਆ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਤੁਹਾਨੂੰ ਜਿਹੜਾ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।